tiga lagi tiga lagi सर, <laughs> सिंहदार <laughs> ਜਿਹੜੀ ਜਿਹੜੀ ਲੁਧਿਆਣੇ ਜਿਹੜੀ ਆ ਜਿੱਤ ਜਿਹੜੀ ਪ੍ਰਾਪਤ ਹੋਈ ਆ ਜਿਹਨੂੰ ਉਸ ਬਾਰੇ ਦੇਖੋ ਜੀ ਜਿਹੜੀ ਲੁਧਿਆਣੇ ਇਲੈਕਸ਼ਨ ਹੋ ਕੇ ਹੱਡੀ ਆ ਆਮ ਆਦੀ ਪਾਰਟੀ ਦੇ ਤਿੰਨਾਂ ਸਾਲਾਂ ਦੇ ਕੰਮ ਤੇ ਜਿਹੜੀ ਲੁਧਿਆਣੇ ਵਾਸੀਆਂ ਨੇ ਮੋਹਰ ਲਾਈ ਆ ਔਰ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਲੋਕ ਮੁੱਖ ਮੰਤਰੀ ਰਿਸ਼ਤਦਾਰ ਭਗਵੰਤ ਸਿੰਘ ਮਾਨ ਜੀ ਔਰ ਪਾਰਟੀ ਦੇ ਸੁਪਰੀਮੋ ਸ੍ਰੀ ਅਰੰਧ ਕੇਜਰੀਵਾਲ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬੜੀ ਵੱਡੀ ਲੀਡ ਤੇ ਆਮ ਆਦੀ ਪਾਰਟੀ ਨੇ ਲੁਧਿਆਣੇ ਦੀ ਸੀਟ ਜਿੱਤੀ ਆ ਇਹ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੀ ਗੁਜਰਾਤ ਚ ਜਿਹੜੇ ਉਹ ਲੋਕ ਕਾਂਗਰਸ ਦੇ ਲੀਡਰ ਹੋਣ ਚਾਹੇ ਅਕਾਲੀ ਦਲ ਬੀਜੇਪੀ ਤੇ ਲੀਡਰ ਹੋਣ ਜਿਹੜੇ ਕਹਿੰਦੇ ਕਿ ਪੰਜਾਬ ਚ ਸਰਕਾਰ ਕਰਕੇ ਥੱਕਾ ਹੋਇਆ ਸਰਕਾਰ ਦੇ ਪ੍ਰੈਸ਼ਰ ਨਾਲ ਸੀਟ ਜਿੱਤੀ ਗਈ ਆ ਉਹਨਾਂ ਲੋਕਾਂ ਨੂੰ ਵੀ ਅੱਜ ਮੂੰਹ ਦੀ ਖਾਣੀ ਪਈ ਆ ਕਿ ਗੁਜਰਾਤ ਚ ਵਿੱਚੋਂ ਜਦੋਂ ਬੀਜੇਪੀ ਦੀ ਸਰਕਾਰ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਨੇ ਐਸਾ ਵੱਡਾ ਝੰਡਾ ਕੱਢਿਆ ਕਿ 17000 ਦੀ ਲੀਡ ਲੈ ਕੇ ਆਮ ਆਦਮੀ ਪਾਰਟੀ ਆਪਕੀ ਪਿਆ ਇੱਕ ਨਵਾਂ ਇਤਿਹਾਸ ਜਿਹੜਾ ਹਿੰਦੁਸਤਾਨ 'ਚ ਸਿਰਜਣ ਜਾ ਰਹੀ ਹੈ ਆਮ ਆਦੀ ਪਾਰਟੀ ਆਉਣ ਵਾਲਾ ਇੱਕ ਸ਼ੁਭ ਸੰਕੇਤ ਹੈ ਕਿ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜੀਵਾਲ ਜੀ ਇੱਕ ਦਿਨ ਨਰਿੰਦਰ ਮੋਦੀ ਵਾਲੀ ਕੁਰਸੀ ਤੇ ਪ੍ਰਧਾਨ ਮੰਤਰੀ ਵਾਲੀ ਕੋਸੀ ਤੇ ਜ਼ਰੂਰ ਬੈਠ ਜਾਣਗੇ ਇਹ ਮੀਲ ਪੱਥਰ ਜਿਹੜਾ ਦੋਵਾਂ ਛਿੱਟਾਂ ਨੇ ਛੱਡਿਆ